ਪਹਿਲੀਆਂ Alberta Sikh Games ਜਿਹੜੀਆਂ ਕਿ Dashmesh Culture Centre Gurdwara Sahib Calgary ਵੱਲੋਂ ਕਰਵਾਈਆਂ ਗਈਆਂ, ਇਸ ਦੇ ਵਿੱਚ ਅੱਜ ਪਹਿਲੇ ਦਿਨ ਵਾਲੀਬਾਲ ਸਮੈਸ਼ਿੰਗ ਫਿਕਸ ਕੈਟਾਗਰੀ ਮੁਕਾਬਲੇ ਵਿੱਚ ਦਸ ਟੀਮਾਂ ਨੇ ਭਾਗ ਲਿਆ ਤੇ ਬਹੁਤ ਹੀ ਟੀਮਾਂ ਦੇ ਸੋਹਣੇ ਪ੍ਰਦਰਸ਼ਨ ਸਦਕਾ, ਆਰਗੇਨਾਈਜ਼ਰਾਂ ਦੇ ਬਹੁਤੇ ਪ੍ਰਬੰਧਾਂ ਸਦ ਪ੍ਰਬੰਧਾਂ ਸਦਕਾ ਅੱਜ ਦੇ ਟੂਰਨਾਮੈਂਟ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਇੰਡੋ ਸਸਕ ਵਾਲੀਬਾਲ ਕਲੱਬ ਨੇ। ਅਸੀਂ ਇੰਡੋ ਸਸਕ ਨੂੰ ਬੇਨਤੀ ਕਰਦੇ ਹਾਂ, ਆਪਣਾ ਮਾਨ ਸਨਮਾਨ ਲਓ। ਆਜੋ ਜੀ, ਵਨ ਬਾय ਵਨ। ਹਾਂਜੀ, ਉਹ ਮੈਂ ਦੱਸਦਾ। ਤੇ
ਆ ਜਾਓ ਵੀਰੇ, ਅੱਗੇ ਤੁਰੇ ਆਓ, ਤੁਰੇ ਆਓ, ਅੱਗੇ ਆ ਜਾਓ।
ਮੈਡਲ ਪ੍ਰਾਈਜ਼ਾਂ ਦੇ ਨਾਲ ਨਾਲ ਇਹਨਾਂ ਦੇ ਵਧੀਆ ਪ੍ਰਦਰਸ਼ਨ ਤੇ ਇੰਨੀ ਦੂਰੋਂ ਚੱਲ ਕੇ ਆਉਣ ਸਦਕਾ Dashmesh Culture Centre Calgary ਇਹਨਾਂ ਨੂੰ ਪੰਜ ਸੌ ਡਾਲਰ ਪਾਰਟਿਸਿਪੇਸ਼ਨ ਪ੍ਰਾਈਜ਼ ਵੀ ਦਿੰਦੀ ਹੈ ਜੀ।
ਛੇ ਨੇ ਬਸ ਨਹੀਂ।
ਚਲੋ ਫੋਟੋ ਇੱਕ ਹੋ ਜੇ। ਚਲੋ ਭਾਜੀ,
ਕੋਈ ਨਹੀਂ, ਆਪਾਂ ਉਹਨਾਂ ਨੂੰ ਦੇ ਆ ਰੱਖ ਲਓ, ਪਿੱਛੇ ਰੱਖ ਲਓ ਇਹਨਾਂ ਨੂੰ।
ਚਲ ਆ ਜਾਓ। ਬਹੁਤ ਬਹੁਤ ਧੰਨਵਾਦ ਇੰਡੋ ਸਸਕਾਟੂਨ ਦੀ ਟੀਮ ਦਾ। ਹੁਣ ਅਸੀਂ ਬੇਨਤੀ ਕਰਨਾ ਚਾਹਾਂਗੇ
ਬਹੁਤ ਵਧੀਆ ਮੈਡਲ ਲੈ ਜਾਓ।
ਹਾਂਜੀ, ਲੈ ਆਏ।
ਅੱਜ ਦੇ ਟੂਰ ਪਹਿਲਾਂ, ਹਾਂਜੀ, ਪਹਿਲਾਂ ਭਾਜੀ ਉਹ ਸਿਲਵਰ ਮੈਡਲ ਚੱਕ।
ਬਹੁਤ ਵਧੀਆ ਪਲੇ ਕੀਤਾ, thank you.
Thank you ਜੀ,
Thank you.
Thank you ਜੀ। ਇੱਕ ਮਿੰਟ, ਇੱਕ ਮਿੰਟ, ਸਿਲਵਰ ਮੈਂ ਡਿਸਟ੍ਰੀਬਿਊਟ ਕਰਦੇ ਸਾਰੇ। ਤੇ ਹੁਣ ਅਸੀਂ ਸੱਦਾ ਦੇਣਾ ਚਾਹਾਂਗੇ ਅੱਜ ਦੇ ਟੂਰਨਾਮੈਂਟ ਦੀ runner up team Edmonton Warrior Volleyball Club.
ਉਧਰ ਦੇ ਦਿਓ। ਕੋਈ ਨਹੀਂ,
ਤੇ Dashmesh Culture Centre Gurdwara Committee Edmonton Warrior Volleyball Club ਦੇ ਵਧੀਆ ਪ੍ਰਦਰਸ਼ਨ ਨੂੰ ਦੇਖਦੇ ਹੋਏ ਇਹਨਾਂ ਨੂੰ ਵੀ ਪੰਜ ਸੌ ਡਾਲਰ ਦਾ ਸਪੈਸ਼ਲ ਪ੍ਰਾਈਜ਼ ਦਿੰਦੀ ਹੈ ਜੀ, ਕੈਸ਼।
ਆਪਾਂ ਗਰੁੱਪ ਫੋਟੋ ਕਰਾ ਲਈਏ ਵੀਰੇ, ਅੱਗੇ ਬਹਿ ਜਾਓ, ਅੱਗੇ ਬਹਿ ਜਾਓ ਅੱਗੇ ਨਾ ਸੌਖਾ ਹੋ ਜਾਊ।
ਗਰੁੱਪ ਫੋਟੋ। ਹਾਂਜੀ ਭਾਜੀ, ਇੱਥੇ ਬੈਠ ਜਾਓ। ਹੁਣ ਭਾਜੀ ਵੱਡਾ ਕੱਪ ਵੀ ਚੱਕ ਲਿਓ, ਉਹ ਵੀ ਉਹ ਵੀ ਚੱਕ ਲੈਣਾ।
ਹਾਂਜੀ,
ਇੱਕ ਮਿੰਟ ਬਾਈ, ਉਹ ਵੀ ਮੈਡਲ ਵੀ ਫੜਾ ਦਿਓ। ਆ ਉਹਨਾਂ ਦਾ ਰਹਿ ਗਿਆ।
ਆ ਜਿਹੜਾ ਇੱਕ ਉਹਨਾਂ ਨੂੰ ਦੇ ਦਿਓ ਜੀ, ਉਹਨਾਂ ਦਾ ਪਲੇਅਰ ਕਰਦਾ ਵਾ।
ਨਹੀਂ, ਹਾਂਜੀ, ਆਪਣੇ ਇੰਡੋਸਸਕ।
ਵਧੀਆ ਵਧੀਆ।
ਹਲੋ ਜੀ।
ਵਾਲੀਬਾਲ ਕਲੱਬ ਦੇ ਵਿੱਚ ਐਡਮਿੰਟਨ ਵਾਲਿਆਂ ਵਿੱਚ ਮੁੰਡੇ ਸਰਦਾਰ ਖੇਡਦੇ, ਇਹਨਾਂ ਦੇ ਵੀ ਇੱਕ ਤਾੜੀ ਮਾਰੀ ਜਾਵੇ।
ਜੀ ਜੀ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਹੁਣ ਜੀ ਅਸੀਂ ਅਨਾਉਂਸ ਕਰਨ ਜਾ ਰਹੇ ਹਾਂ ਜੀ ਅੱਜ ਦੇ ਟੂਰਨਾਮੈਂਟ ਦੀ winner team Calgary Blasters volleyball club.
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਯਾ ਨਿਹਾਲ। ਲਿਆਓ ਬਈ ਇੱਥੇ, ਇੱਧਰ ਇੱਧਰ। ਪਹਿਲਾਂ ਮੈਡਲ, ਪਹਿਲਾਂ ਮੈਡਲ ਲਓ, ਪਹਿਲਾਂ ਮੈਡਲ ਲਓ। ਇੱਧਰ ਜੈਕਟ ਲਾ, ਜੈਕਟ ਲਾ, ਜੈਕਟ ਲਾਓ,
ਜੈਕਟ ਦਾ
ਜੈਕਟ ਲਾਓ। ਇੱਥੇ ਲਾਈਨ ਅਪ ਕਰੋ, ਥੱਲੇ ਬੈਠੋ, ਇੱਕ ਜਣਾ ਮੇਰੇ ਨਾਲ ਆਓ ਤੇ ਤੂੰ ਆ ਜਾ ਤੂੰ, ਬਾਕੀ ਸਾਰੇ ਉੱਥੇ ਹੋ ਜਾਓ।
ਭਾਰ ਨਹੀਂ ਪੈਂਦਾ। ਮੈਡਮ ਹੋ ਰਣ ਦੋ।
ਤੇ ਹਾਂਜੀ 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 ਪਹਿਲਾਂ ਮੈਡਲ, ਮੈਡਲ ਤਾਂ ਪਵਾ ਲਓ ਮੈਡਲ।
ਉਹ ਲਓ ਮੈਡਲ ਆ ਪਰ ਪਹਿਲਾਂ ਤਾਂ
ਇੱਕ ਮਿੰਟ ਭਾਜੀ, ਮੇਰਾ ਵੀ ਬੰਦਾ।
ਤੁਹਾਡਾ ਵੀ ਬਣਦਾ ਵਾ।
ਚਲੋ ਜੀ, ਮੇਰਾ ਤੇ thank you ਜੀ।
ਇੱਥੋਂ ਬੋਲੋ ਵੀਰੇ, ਮੈਡਲ ਇਧਰੋਂ ਲਓ।
ਇੱਕ ਅਰਮਾਨ, ਅਰਮਾਨ ਮੈਡਲ ਲਓ, ਮੈਡਲ ਲਓ।
ਗੁੱਡ ਜੌਬ ਵੀ, ਗੁੱਡ ਜੌਬ।
ਚਲੋ ਜੀ, ਇੱਕ ਮਿੰਟ ਭਾਜੀ। ਇਹ ਚੱਲ ਬਈ ਇੰਦਰ,
ਗੋਡੇ ਬਾਅਦ ਚ
ਆਓ ਵੀ ਆਓ। ਕੈਲਗਰੀ ਬਲਾਸਟਰ ਵਾਲੀਬਾਲ ਕਲੱਬ।
ਆ ਜਾਓ।
ਹਾਂਜੀ ਹਾਂਜੀ, ਇੱਕ ਮਿੰਟ ਆ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨਵਾਦ ਭਾਜੀ। ਆ ਫੋਟੋ ਕਰਾ ਲਈਏ, ਮੁੰਡੇ ਹੁਣ ਫੋਟੋ ਕਰਾ ਲਈਏ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਲਬਰਟਾ ਸਿੱਖ ਖੇਡਾਂ ਦਾ ਅੱਜ ਦੂਸਰਾ ਦਿਨ ਤੇ ਵਾਲੀਬਾਲ ਜਿਹੜਾ ਸਮੈਸ਼ਿੰਗ ਫਿਕਸ ਕੈਟਾਗਰੀ ਦੇ ਮੁਕਾਬਲਿਆਂ ਦੇ ਵਿੱਚ ਅ, ਕੈਲਗਰੀ ਬਲਾਸਟਰਸ ਦੀ ਟੀਮ ਨੂੰ ਬਹੁਤ-ਬਹੁਤ ਵਧਾਈਆਂ, ਜਿਨ੍ਹਾਂ ਨੇ ਇਹ ਕੱਪ ਆਪਦੀ ਝੋਲੀ ਪਾਇਆ। ਉਹਦੇ ਨਾਲ ਨਾਲ ਐਡਮਿੰਟਨ ਦੀ ਟੀਮ ਜਿਹੜੀ ਰਨਰ ਅਪ ਰਹੀ ਆ, ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈਆਂ। ਸੋ ਸਾਡੇ ਵੀਰ ਜਿਹੜੇ ਇਹ ਤਿੰਨ ਸੌ ਕਿਲੋਮੀਟਰ ਤੋਂ ਚੱਲ ਕੇ ਇਸ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰਨ ਆਏ ਆ। ਸੋ ਇਸੇ ਉਮੀਦ ਦੇ ਨਾਲ ਹੀ ਅਸੀਂ ਇਹਨਾਂ ਗੇਮਾਂ ਦਾ ਆਗਾਜ਼ ਕੀਤਾ ਸੀਗਾ, ਗੇਮਾਂ ਕਰਵਾਈਆਂ ਸੀਗੀਆਂ ਕਿ ਸਾਡੇ ਆਉਣ ਵਾਲਾ ਜਿਹੜਾ ਯੂਥ ਆ, ਅਸੀਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜ ਸਕੀਏ। ਸਾਡੇ ਸਾਰੇ ਪਲੇਅਰ, ਖਾਸ ਤੌਰ ਤੇ ਵਲੰਟੀਅਰ, ਜਿਨ੍ਹਾਂ ਨੇ ਇਹਨਾਂ ਗੇਮਾਂ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਪੂਰਾ ਸਹਿਯੋਗ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਕੈਲਗਰੀ ਬਲਾਸਟਰਸ ਨੂੰ ਬਹੁਤ ਬਹੁਤ ਵਧਾਈਆਂ। ਇਹਦੇ ਨਾਲ ਨਾਲ ਸੰਗਤ ਦੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਅਸੀਂ ਕਿ Calgary ਬਲਾਸਟਰਸ ਵਾਲੇ ਇਕੱਲੇ ਇਹ ਮੁੰਡੇ ਖੇਡਦੇ ਨਹੀਂਗੇ, ਇਹ ਛੋਟੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਆ ਵਾਲੀਬਾਲ ਦੀ। ਸੋ ਜਿਹੜੇ ਬੱਚੇ, ਜਿਹੜੇ ਪੇਰੈਂਟਸ ਸੁਣ ਰਹੇ ਨੇ ਇਸ ਮਾਧਿਅਮ ਦੇ ਰਾਹੀਂ, ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਵਾਲੀਬਾਲ ਦੇ ਨਾਲ ਜਾਂ ਕਿਸੇ ਗੇਮ ਦੇ ਨਾਲ ਜੁੜਨ, ਉਹ ਬੱਚਿਆਂ ਨੂੰ ਇੱਥੇ ਲੈ ਕੇ ਆਉਣ। ਸੋ ਵਾਲੀਬਾਲ ਜਿਹੜਾ ਕੈਲਗਰੀ ਬਲਾਸਟਰਸ ਆ, ਇਹਨਾਂ ਦੇ ਨਾਲ ਸੰਪਰਕ ਕਰਨ, ਜਾਂ ਜਿਹੜੇ ਸਾਡੇ ਹੋਰ ਕੈਲਗਰੀ ਦੇ ਕਲੱਬ ਨੇ, ਚਾਹੇ ਖਾਲਸਾ ਵਾਈ ਵਾਈ ਸੀ ਆ, ਚਾਹੇ ਓਸ਼ਨ ਵਾਲੇ ਨੇ ਵੀਰ, ਸੋ ਉਹਨਾਂ ਕਲੱਬਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਆਪਣੇ ਬੱਚਿਆਂ ਨੂੰ ਤੁਸੀਂ ਜ਼ਰੂਰ ਇਸ ਗੇਮ ਦੇ ਨਾਲ ਜੋੜੋ, ਤਾਂ ਕਰਕੇ ਜਿਹੜੇ ਸਾਡੇ ਬੱਚੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਨੂੰ ਓਲੰਪਿਕ ਦੇ ਵਿੱਚ ਰਿਪਰੈਜ਼ੈਂਟ ਕਰਨ। ਇਸੇ ਉਮੀਦ ਦੇ ਨਾਲ ਹੀ ਅਸੀਂ ਇਹਨਾਂ ਖੇਡਾਂ ਦਾ ਆਗਾਜ਼ ਕੀਤਾ ਸੀਗਾ ਤੇ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਧੰਨਵਾਦੀ ਹਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ, ਜਿਨ੍ਹਾਂ ਨੇ ਇੰਨਾ ਵਧੀਆ ਟੂਰਨਾਮੈਂਟ ਆਰਗੇਨਾਈਜ਼ ਕੀਤਾ ਤੇ।
ਤੇ
ਇਸ ਜਿੱਤ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ? ਕਿਹੜੀ ਗੱਲ ਹੈ ਜਿਹੜੀ ਤੁਹਾਨੂੰ ਜਿੱਤ ਵਾਲੇ ਪਾਸੇ ਲੈ ਕੇ ਗਈ?
ਦੇਖੋ ਜੀ, ਅਣਥੱਕ ਮਿਹਨਤ ਤੇ ਇੱਕ ਪੂਰੇ ਸਕੇਜੂਲ ਦੇ ਵਿੱਚ ਬਿਨ ਨਾਗਾ ਪ੍ਰੈਕਟਿਸ ਤੇ ਇਹ ਮੁੰਡਿਆਂ ਦੀ ਮਿਹਨਤ ਤੇ ਪਲੱਸ ਨਸ਼ਿਆਂ ਤੋਂ ਦੂਰ ਤੇ ਖੇਡਾਂ ਵੱਲ ਸਪੈਸ਼ਲ ਅਸੀਂ ਸਾਰਿਆਂ ਦੇਖਣ ਵਾਲਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ। ਇਹ ਖੇਡਾਂ ਹੀ ਇੱਕ ਜਾਰੀ ਹੈ, ਜਰੀਆ ਹੈ ਜਿਹਦੇ ਰਾਹੀਂ ਅਸੀਂ ਇੱਕ ਆਪਣੀ ਨਵੀਂ ਪੀੜ੍ਹੀ ਨੂੰ ਵਧੀਆ ਸੇਧ ਦੇ ਸਕਦੇ ਹਾਂ ਜੀ। Thank you ਜੀ।